ਕੌਣ ਨੇ ਲੇਡੀਜ਼, ਕੀ ਕਦੋਂ ਫੜੀ ਸੀ?
ਇਹ ਕੱਲ ਅਰੈਸਟ ਹੋਈ ਸੀ।
ਹਾਂਜੀ, ਕੀ ਕੁਝ ਮਿਲਿਆ?
ਇਹਨਾਂ ਤੋਂ ਜੀ 17.71 ਮਿਲੀਗ੍ਰਾਮ ਚਿੱਟਾ ਮਿਲਿਆ ਸੀਗਾ। ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ 3 ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ?
ਹਾਂਜੀ, ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਕੀ ਗੱਲ ਹੋ ਗਈ, ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ?
3 ਦਿਨ ਦਾ ਲਿਖਿਆ ਸੀ।
ਅੱਛਾ।
ਹੁਣ ਕਿੰਨੇ ਦਿਨ ਦਾ ਦਿੱਤਾ?
ਇੱਕ ਦਿਨ ਦਾ।
ਅੱਛਾ, ਇਹ ਕਿੱਥੋਂ ਅਰੈਸਟ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਲਾਡਲੀ ਧੀ ਚੌਂਕ ਤੋਂ, ਜਿਹੜਾ ਬਾਦਲ ਫਲਾਈਓਵਰ ਦੇ ਘੱਟ ਚੋਂ।
ਕੌਣ ਕੌਣ ਸੀਗਾ ਨਾਲ ਇਹਦੇ?
ਕੱਲੀ ਸੀਗੀ ਜੀ।
ਹੁਣ ਤੱਕ ਕੀ ਰਿਕਵਰ ਹੋਇਆ ਜੀ? ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਤੋਂ 17.5, 7.75 ਗ੍ਰਾਮ ਚਿੱਟਾ ਬਰਾਮਦ ਹੋਇਆ ਤੋਂ।
ਨਹੀਂ, 24 ਘੰਟੇ ਤੋਂ ਉੱਤੇ ਸਮਾਂ ਹੋ ਗਿਆ, ਕਾਰਨ ਕੀ ਆ? ਐਡੇ ਸੁਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ?
ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ, ਅਸੀਂ ਤਾਂ ਨਾਰਮਲ ਆਏ ਆ, ਤੁਹਾਡੇ ਮੀਡੀਆ ਦੇ ਇਕੱਠ ਹੋਇਆ।
ਅੱਛਾ, ਜਦੋਂ ਇਹ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ, ਇਹ ਬਗੈਰ ਵਿਦਆਊਟ ਵਰਦੀ ਚ ਸੀ ਇਹ?
ਵਰਦੀ ਪਈ ਸੀ ਜੀ, ਨੋਟ ਵਰਦੀ।
ਮਨਜੀਤ ਜੀ, ਹੁਣ ਤੱਕ ਪੁੱਛਗਿੱਛ
ਲੇਡੀਜ਼ ਨੇ ਇਸੇ ਵਿੱਚ ਸੀ।
ਮਨਜੀਤ ਜੀ, ਹੁਣ ਤੱਕ ਪੁੱਛਗਿੱਛ ਕੀ ਆਇਆ? ਕੱਲ ਦੀ ਫੜੀ ਹੋਈ ਤੁਸੀਂ
ਇਹ ਤਾਂ ਪਤਾ ਕਰਦੇ ਆ ਰਿਮਾਂਡ ਤੋਂ ਕੋਈ ਫਰਦਰ ਕਿੱਥੋਂ ਲੈ ਕੇ ਆਏ ਸੀ, ਗਾਂ ਕਿਹਨੂੰ ਵੇਚਣਾ ਸੀ।
ਸਰ, ਵੇਚਦੀ ਸੀ ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ ਨਹੀਂ।
ਵੇਚਦੀ ਸੀ।
ਡੋਪ ਟੈਸਟ ਕਰਾਇਆ ਸੀ।
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤਾਂ ਰਿਮਾਂਡ ਲਿਆ।
ਅਜੇ ਤੱਕ ਕੁਝ ਨਹੀਂ ਮੰਨਿਆ?
ਇਹ ਹਜੇ ਤੱਕ ਕੀ ਕਲੀਅਰ ਹੋ ਗਿਆ।
ਨਾਮ ਕੀ ਹੈ?
ਅਮਨਦੀਪ ਕੌਰ।
ਕਿੱਥੇ ਪੋਸਟਿੰਗ
ਤੈਨਾਤੀ ਕਿੱਥੇ ਸੀ ਜੀ?
ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਹੈ ਜੀ ਤੇ ਆਰਜੀ ਅਟੈਚਮੈਂਟ ਆਪਣੇ Bathinda ਏ ਸੀ ਜੀ।
ਪ੍ਰਾਪਰਟੀ ਵਗੈਰਾ ਦੀ ਜਾਂਚ ਕਰ
ਸਾਹਮਣੇ ਥੋੜੇ ਇੱਧਰ ਘੁੰਮ ਜਾਓ, ਦੇਖਾਂਗੇ ਜੀ ਅੱਗੇ ਰਿਮਾਂਡ ਤੋਂ ਬਾਅਦ ਜੇ ਸਿੰਘ ਹੱਸਣ ਦਾ।
ਗੱਡੀ ਇਹਨਾਂ ਦੇ ਆਪਦੇ ਨਾਂ ਤੇ ਕਿਸੇ ਹੋਰ ਦੇ?
ਗੱਡੀ ਇਹਨਾਂ ਦੇ ਐਫੀਡੇਵਿਟ ਆ ਇਹਨਾਂ ਦੇ ਨਾਂ ਤੇ ਹਜੇ।
ਅੱਛਾ।
ਉਹ ਅਸੀਂ ਵੈਰੀਫਾਈ ਕਰਦੇ ਹਾਂ।
ਠੀਕ ਹੈ।
ਐਫੀਡੇਵਿਟ ਹੈਗਾ।
ਕਿਹਦੇ ਨਾਂ ਤੇ ਹੈ ਗੱਡੀ? ਐਫੀਡੇਵਿਟ ਕਿਹਦੇ ਨਾਂ ਤੇ?
ਇਹਨਾਂ ਦਾ ਆਪਣੇ ਅਮਨਦੀਪ ਕੌਰ।